ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਇੱਕ ਵੀਡੀਓ ਹੋਰ ਜੂਟ ਬੈਗ ਦੀ ਜਿਹੜੀ ਪਾ ਰਹੇ ਹਾਂ। ਬੈਗ ਨਹੀਂ, ਅੱਜ ਆਪਾਂ ਤੁਹਾਨੂੰ ਸਿਰਫ ਜ਼ਿੱਪਰ ਬਣਾਉਣਾ ਦੱਸਾਂਗੇ, ਜ਼ਿੱਪਰ ਬਣਦਾ ਕਿਵੇਂ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਜ਼ਿੱਪਰ ਦੀ ਲੰਬਾਈ ਚੌੜਾਈ ਆਪਾਂ ਕਿਵੇਂ ਲੈਂਦੇ ਆ। ਮੈਂ ਦੁਬਾਰਾ ਫੇਰ ਦੱਸ ਦਿੰਦੀ ਹਾਂ, ਮੇਰਾ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਹੋਇਆ। ਜਿਵੇਂ ਇਹ ਜ਼ਿੱਪਰ ਦੇ ਆਪਾਂ ਦੋ ਪੀਸ ਬਣਾਉਣੇ ਆ, ਜਿਹੜੀ ਆਪਾਂ ਬੈਗ ਨੂੰ ਸਾਈਡ ਲਗਾਉਂਦੇ ਆ, ਸਾਈਡ ਦੀ ਜਿਹੜੀ ਚੌੜਾਈ ਆ, ਉਹ ਚੌੜਾਈ ਆਪਾਂ ਇਹ ਲੈਂਦੇ ਆ। ਲੰਬਾਈ ਉਹ ਆ ਜਿਸ ਸਾਈਡ ਆਪਾਂ ਤਣੀਆਂ ਲਗਾਉਣੀਆਂ, ਹੈਂਡਲ ਲਗਾਉਣੇ ਆ ਨਾ, ਉਸ ਸਾਈਡ ਇਹ ਜਿਹੜੀ ਲੰਬਾਈ 1 ਇੰਚ ਘਟਾ ਕੇ ਲੱਗੂਗੀ। ਮਤਲਬ ਕਿ ਜੇ ਉਹ 15 ਹੈ ਤੁਹਾਡਾ ਪੱਲਾ, ਤਾਂ ਇਹ 14 ਲੱਗੂਗਾ, 1 ਇੰਚ ਘਟਾ ਕੇ। ਅਤੇ ਚੌੜਾਈ ਜਿੰਨੀ ਤੁਹਾਡੀ ਵੇਸ ਆ ਬੈਗ ਦੀ, ਚੌੜੀ ਸਾਈਡ ਆ ਜਿਹੜੀ ਚੌੜੀ ਆ, ਉਹ ਆਪਾਂ ਲੈਣੀ ਆ ਸਾਰੀ। ਹੁਣ ਇਹਨੂੰ ਆਪਾਂ ਹਾਫ ਕਰਾਂਗੇ ਇਸ ਤਰ੍ਹਾਂ ਲੰਬਾਈ ਦੇ ਵਿੱਚ। ਤੇ ਇਸ ਤਰ੍ਹਾਂ ਆਪਾਂ ਕਰ ਲੈਣਾ। ਹੁਣ ਇਹਦੇ ਵਿੱਚ ਆਪਾਂ ਇਹ ਜਿੱਪ ਲਾਉਣੀ ਆ, ਜਿਹਦੇ ਨਾਲ ਕਿ ਇਹ ਜੂਟ ਬੈਗ ਦੇ ਜ਼ਿੱਪਰ ਪੱਲੇ ਬਣ ਜਾਣਗੇ। ਹੁਣ ਆਪਾਂ ਇਹ ਬਣਾਉਣੇ ਕਿਵੇਂ ਆ, ਹੁਣ ਤੁਹਾਨੂੰ ਇਹ ਦੱਸਾਂਗੇ ਅਸੀਂ। ਜਿੱਪ ਨੂੰ ਖੋਲ੍ਹਣਾ ਨਹੀਂ ਹੈਗਾ ਜਦੋਂ ਤੱਕ ਇਹ ਦੋਨੋਂ ਪੱਲਿਆਂ ਨਾਲ ਲੱਗ ਨਾ ਜਾਵੇ, ਕਿਉਂਕਿ ਜਦੋਂ ਆਪਾਂ ਇਹਨੂੰ ਖੋਲ੍ਹ ਲੈਂਦੇ ਹਾਂ, ਇਹਦੇ ਪੱਲੇ ਨੇ ਜਿਹੜੇ ਅਦਲਾ ਬਦਲੀ ਹੋ ਜਾਂਦੇ ਨੇ, ਇਹ ਵਾਲਾ ਇੱਧਰ ਚਲਾ ਜਾਂਦਾ ਅਤੇ ਇਹ ਵਾਲਾ ਇੱਧਰ ਚਲਾ ਜਾਂਦਾ ਕਈ ਵਾਰੀ, ਅਤੇ ਇਹ ਸਹੀ ਨਹੀਂ ਲੱਗਦੀ, ਕੁੰਡਾ ਸਹੀ ਨਹੀਂ ਪੈਂਦਾ। ਇਸ ਕਰਕੇ ਇਹਨੂੰ ਆਪਾਂ ਖੋਲ੍ਹਣਾ ਨਹੀਂ ਹੈਗਾ, ਜਿੰਨੀ ਕੁ ਲਾਵਾਂਗੇ ਬਸ ਉਨਾ ਕੁ ਹੀ ਖੋਲ੍ਹਾਂਗੇ। ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਇਹਨੂੰ ਬਣਾਉਣਾ ਕਿਵੇਂ ਆ। ਅਗਰ ਤੁਸੀਂ ਨਵੇਂ ਹੋ ਬਣਾਉਣ ਵਾਲੇ ਹੈ ਨਾ, ਪਹਿਲਾਂ ਇਹਦੀਆਂ ਕਰੇਜ਼ ਬਣਾ ਲਓ ਤਿੰਨ ਸਾਈਡ ਦੀ ਇਸ ਤਰ੍ਹਾਂ, ਕਿਉਂਕਿ ਕਈ ਵਾਰੀ ਨਾਲ ਦੀ ਨਾਲ ਬਣਾਉਣਾ ਥੋੜ੍ਹਾ ਔਖਾ ਹੁੰਦਾ ਹਾਰਡ ਕੱਪੜੇ ਦਾ। ਇਸ ਤਰ੍ਹਾਂ ਇਹਨੂੰ ਤੁਸੀਂ ਮਸ਼ੀਨ ਨਾਲ ਵੀ ਇਹਦੇ 'ਤੇ ਖਾਲੀ ਸਿਲਾਈ ਲਾ ਸਕਦੇ ਹੋ ਇਸ ਤਰ੍ਹਾਂ, ਮਤਲਬ ਕਿ ਬਿਠਾ ਲਿਆ ਆਪਾਂ ਇਹਨੂੰ ਤਿੰਨੋਂ ਸਾਈਡ ਤੋਂ, ਤਾਂ ਈਜ਼ੀਲੀ ਜਿਹੜੀ ਇਹਦੀ ਸਿਲਾਈ ਲੱਗ ਜੂਗੀ। ਹੁਣ ਆਪਾਂ ਲਾਵਾਂਗੇ। ਤੇ ਇਹ ਜਿਹੜੀ ਫੋਲਡਿੰਗ ਆ, ਇਹਨੂੰ ਆਪਾਂ ਇਸ ਤਰ੍ਹਾਂ ਕਰਨਾ। ਇਸ ਤਰ੍ਹਾਂ ਇਹ ਜਿਹੜੀ ਫੋਲਡਿੰਗ ਬਣ ਜਾਏਗੀ, ਉਸ ਦੇ ਵਿੱਚ ਆਪਾਂ ਜਿਹੜੀ ਇਸ ਸਾਈਡ ਵਾਲੀ ਜਿਹੜੀ ਜਿੱਪ ਆ ਉਹਨੂੰ ਪਾਵਾਂਗੇ। ਇਹਦੇ ਵਿੱਚ ਫਿਰ ਆਪਾਂ ਇਹਨੂੰ ਘੁਮਾਵਾਂਗੇ।
ਪੈਰ ਪੈਰ ਦਾ ਜਿਹੜਾ ਜਿੱਪ ਦੇ ਨਾਲ ਕੱਪੜਾ ਰੱਖਣਾ ਹੈ ਤਾਂ ਕਿ ਜਿਹੜਾ ਰਨਰ ਆ ਉਹ ਈਜ਼ੀਲੀ ਪੈ ਜਾਵੇ। ਉਸ ਤੋਂ ਬਾਅਦ ਜਿਹੜੀ ਆਹ ਫੋਲਡਿੰਗ ਇਹਨੂੰ ਇਸੇ ਤਰ੍ਹਾਂ ਕਰ ਲੈਣਾ, ਫਿਰ ਇਹਨੂੰ ਆਪਾਂ ਇੱਧਰ ਟਰਨ ਕਰ ਲੈਣਾ। ਇਹ ਜਿਹੜਾ ਇੱਕ ਪੱਲਾ ਤਿਆਰ ਹੋ ਗਿਆ ਇਹਦਾ। ਹੁਣ ਆਪਾਂ ਦੂਸਰਾ ਵੀ ਇਸ ਤਰ੍ਹਾਂ ਇੱਕ ਵਾਰੀ ਫੋਲਡ ਕਰ ਲਈਏ। ਹੁਣ ਆਪਾਂ ਇਹਨੂੰ ਇੱਧਰ ਲਿਆ ਕੇ ਬਣਾਵਾਂਗੇ। ਇਹਨੂੰ ਜਿੱਪ ਨੂੰ ਆਪਾਂ ਇਹਦੇ ਇਸ ਪੱਟੀ ਦੇ ਬਰਾਬਰ ਰੱਖਾਂਗੇ। ਤੇ ਇਸ ਤਰ੍ਹਾਂ ਆਪਾਂ ਫੇਰ ਪੈਰ ਪੈਰ ਦਾ ਜਿਹੜਾ ਇੱਧਰ ਜਿੱਪ ਦੇ ਨਾਲ ਕੱਪੜਾ ਛੱਡਾਂਗੇ, ਜਿੱਪ ਵਾਲਾ। ਇਸ ਤਰ੍ਹਾਂ ਜਿਹੜੀ ਆਪਾਂ ਸਿਲਾਈ ਲਾ ਦੇਣੀ ਹੈ। ਤੇ ਇਹ ਵਾਲੀ ਜਿਹੜੀ ਫੋਲਡਿੰਗ ਆਪਾਂ ਇਸ ਤਰ੍ਹਾਂ ਲੰਬੀ ਕਰਨੀ ਹੈ। ਇਸ ਤਰ੍ਹਾਂ ਲੰਬੀ ਕਰਕੇ ਇਸ ਤਰ੍ਹਾਂ ਆਪਾਂ ਮੋੜ ਲੈਣਾ। ਜਿਹੜਾ ਆਪਣਾ ਮੋੜ ਹੋਊਗਾ ਇਹ ਮੁੜਾਈ ਵਾਲਾ ਕੱਪੜਾ, ਇਹਦੇ ਵਿੱਚ ਆਪਾਂ ਜਿੱਪ ਕਰਾਂਗੇ ਅੰਦਰ। ਇਸ ਤਰ੍ਹਾਂ ਜਿਹੜਾ ਜਿੱਪ ਨੂੰ ਆਪਾਂ ਇਸ ਤਰ੍ਹਾਂ ਰੱਖਾਂਗੇ ਤੇ ਇਸ ਤਰ੍ਹਾਂ ਇਹਦੇ ਉੱਪਰ ਕੱਪੜਾ ਤੇ ਆਪਾਂ ਇਹਨੂੰ ਫੋਲਡ ਕਰ ਲਾਂਗੇ। ਇਸ ਤਰ੍ਹਾਂ ਜਿਹੜੀ ਇਹ ਆਪਣੀ ਜਿੱਪਰ ਬਣ ਗਈ। ਤੇ ਫਿਰ ਜਦੋਂ ਆਪਾਂ ਲਗਾਉਣੀ ਆ ਇਹਨੂੰ ਆਪਾਂ ਖੋਲ੍ਹ ਸਕਦੇ ਹਾਂ, ਅਲੱਗ-ਅਲੱਗ ਲਾ ਸਕਦੇ ਹਾਂ। ਤੁਹਾਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਿਓ। Thank you.